ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਇੱਕ ਵੱਡੀ ਖਬਰ ਆ ਰਹੀ ਹੈ ਲੁਧਿਆਣਾ ਤੋਂ। ਲੁਧਿਆਣਾ ਦੇ ਵਿੱਚ ਸਿਮਰਜੀਤ ਸਿੰਘ ਬੈਂਸ, ਜੋ ਕਿ ਇੱਕ ਮੰਨੇ ਪਰਮੰਨੇ ਸਿਆਸਤਦਾਨ ਨੇ, ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਉੱਪਰ ਅੱਜ ਸਵੇਰੇ ਗੋਲੀ ਚੱਲਣ ਦੀ ਖਬਰ ਹੈ। ਜੀ ਹਾਂ, ਹਾਲੇ ਤੱਕ ਪੁਲਿਸ ਕੋਲ ਇਸ ਬਾਰੇ ਅਧਿਕਾਰਤ ਤੌਰ ਤੇ ਕੋਈ ਵੀ ਪਹੁੰਚ ਨਹੀਂ ਕੀਤੀ ਗਈ ਹੈ। ਹੋ ਸਕਦਾ ਹੈ ਕਿ ਕੁਝ ਦੇਰ ਬਾਅਦ ਪਹੁੰਚ ਕੀਤੀ ਵੀ ਜਾਵੇ, ਪਰ ਇਸ ਵੇਲੇ ਦੀ ਵੱਡੀ ਖਬਰ ਇਹ ਆ ਰਹੀ ਹੈ ਕਿ ਸਿਮਰਜੀਤ ਬੈਂਸ ਹੋਰਾਂ ਦੇ ਉੱਪਰ ਗੋਲੀ ਚਲਾਈ ਗਈ ਹੈ ਤੇ ਇਲਜ਼ਾਮ ਇਹ ਲਗਾਏ ਜਾ ਰਹੇ ਨੇ, ਹਜੇ ਕਿ ਇਸ ਦੇ ਅਧਿਕਾਰਤ ਪੁਸ਼ਟੀ ਨਹੀਂ ਹੈ, ਪਰ ਜੋ ਅੰਦਰ ਦੀ ਗੱਲ ਹੈ ਉਹ ਗੱਲ ਇਹ ਹੈ ਕਿ ਉਹਨਾਂ ਦੇ ਜੋ ਭਰਾ ਨੇ, ਉਹਨਾਂ ਦੇ ਵੱਲੋਂ ਤੇ ਉਹਨਾਂ ਦੇ ਭਤੀਜੇ ਵੱਲੋਂ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ। ਹਾਲਾਂਕਿ ਸਿਮਰਜੀਤ ਸਿੰਘ ਬੈਂਸ ਇਸ ਪੂਰੇ ਮਾਮਲੇ ਦੇ ਵਿੱਚ ਫੱਟੜ ਨਹੀਂ ਹੋਏ ਨੇ, ਕੋਈ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਉਹ ਜ਼ਖਮੀ ਨਹੀਂ ਹੋਏ ਨੇ, ਪਰ ਇੱਕ ਖਬਰ ਜ਼ਰੂਰ ਹੈ ਕਿ ਉਹਨਾਂ ਦੀ ਜੋ ਗੱਡੀ ਹੈ ਡਿਫੈਂਡਰ, ਉਸ ਦੇ ਉੱਪਰ ਗੋਲੀਆਂ ਲੱਗੀਆਂ ਨੇ, ਉਸ ਦੇ ਟਾਇਰ ਦੇ ਉੱਪਰ ਗੋਲੀਆਂ ਲੱਗੀਆਂ ਨੇ। ਔਰ ਇਹ ਵੀ ਖਬਰ ਹੈ ਕਿ ਉਹਨਾਂ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਹੈ, ਪਰ ਇਸ ਸਭ ਦੇ ਵਿਚਾਲੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਫੱਟੜ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਜੋ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਪਰਿਵਾਰਕ ਕਲੇਸ਼ ਦੱਸਿਆ ਜਾ ਰਿਹਾ ਹੈ। ਉਹਨਾਂ ਦੇ ਭਰਾ ਨੇ, ਤਿੰਨ ਭਰਾ ਨੇ, ਤੁਹਾਨੂੰ ਜੇ ਪਤਾ ਹੋਏ, ਸਿਮਰਜੀਤ ਸਿੰਘ ਬੈਂਸ, ਬਲਵਿੰਦਰ ਸਿੰਘ ਬੈਂਸ, ਸਿਮਰਜੀਤ ਸਿੰਘ ਬੈਂਸ ਤੇ ਪਰਮਜੀਤ ਸਿੰਘ ਬੈਂਸ। ਤੇ ਕਿਹਾ ਜਾ ਰਿਹਾ ਕਿ ਪਰਮਜੀਤ ਸਿੰਘ ਬੈਂਸ ਤੇ ਉਹਨਾਂ ਦੇ ਮੁੰਡੇ ਵੱਲੋਂ ਇਹ ਗੋਲੀ ਚਲਾਈ ਗਈ ਹੈ ਤੇ ਉਹਨਾਂ ਦੇ ਜਦੋਂ ਇਹ ਸਵੇਰੇ ਇਕੱਠੇ ਸਨ, ਉਹਨਾਂ ਦਾ ਫਾਰਮ ਹਾਊਸ ਹੈ, ਫਾਰਮ ਹਾਊਸ ਦੇ ਬਾਹਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਕਿਉਂਕਿ ਸਿਮਰਜੀਤ ਸਿੰਘ ਬੈਂਸ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਾਪਰਟੀ ਨੂੰ ਲੈ ਕੇ ਕਲੇਸ਼ ਚੱਲ ਰਿਹਾ ਹੈ। ਇਸੇ ਕਲੇਸ਼ ਦੇ ਚਲਦਿਆਂ ਅੱਜ ਹੱਦ ਹੋ ਗਈ ਤੇ ਇਹ ਗੋਲੀਬਾਰੀ ਦਾ ਜੋ ਹੈ ਨਤੀਜਾ ਸਾਹਮਣੇ ਆਇਆ ਹੈ। ਤੇ ਇਹ ਸਿਮਰਜੀਤ ਸਿੰਘ ਬੈਂਸ ਜੋ ਕਿ ਆਤਮ ਨਗਰ ਸੀਟ ਤੋਂ ਵਿਧਾਇਕ ਰਹੇ ਨੇ ਤੇ ਫਿਲਹਾਲ ਇਹ ਤੇ ਇਹਨਾਂ ਦੇ ਭਰਾ ਕਾਂਗਰਸ ਪਾਰਟੀ ਦੇ ਵਿੱਚ ਨੇ ਤੇ ਇਹਨਾਂ ਦੇ ਉੱਪਰ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ। ਇਹਨਾਂ ਦੇ ਪੀਏ ਦੇ ਨਾਲ ਗੱਲਬਾਤ ਕੀਤੀ ਹੈ ਪ੍ਰਦੀਪ ਸਿੰਘ ਨੇ, ਪੀਏ ਸਾਡੇ ਪੱਤਰਕਾਰ ਨਵੀਨ ਸ਼ਰਮਾ ਨੇ, ਤੇ ਨਵੀਨ ਸ਼ਰਮਾ ਨੂੰ ਜੋ ਉਹਨਾਂ ਨੇ ਗੱਲ ਦੱਸੀ ਉਸ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਇਹ ਗੋਲੀਬਾਰੀ ਹੋਈ ਹੈ ਤੇ ਗੋਲੀਬਾਰੀ ਕਿਸ ਨੇ ਕੀਤੀ ਉਸ ਬਾਰੇ ਵੀ ਉਹਨਾਂ ਨੇ ਦੱਸਿਆ।
ਹੈਲੋ,
ਬੰਟੀ ਜੀ ਬੋਲ ਰਹੇ ਹੋ?
ਹਾਂਜੀ।
ਬੰਟੀ ਜੀ, ਮੈਂ ਨਵੀਨ ਸ਼ਰਮਾ ਬੋਲ ਰਿਹਾ PTC news ਤੋਂ।
ਜੀ ਬੋਲੋ ਜੀ।
ਅੱਛਾ ਬੰਟੀ ਜੀ, ਇਹ ਖਬਰ ਜਿਹੜੀ ਹੈਗੀ ਹੈ ਲੁਧਿਆਣੇ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ।
ਹਾਂਜੀ ਹਾਂਜੀ, ਬੈਂਸ ਸਾਹਿਬ ਤੇ ਗੋਲੀ ਚੱਲ ਗਈ ਸੀ।
ਬੈਂਸ ਸਾਹਿਬ ਤੇ ਚੱਲੀ ਹੈ ਤੇ ਇਹ ਗੋਲੀ ਚਲਾਈ ਕਿਹਨੇ ਹੈ?
ਫੈਮਿਲੀ ਮੈਟਰ ਹੈ ਜੀ।
ਫੈਮਿਲੀ ਮੈਟਰ ਮਤਲਬ?
ਪਰਿਵਾਰਕ ਮਸਲਾ ਸੀ, ਉਹਨਾਂ ਦੇ ਬ੍ਰਦਰ ਨੇ ਤੇ ਉਹਨਾਂ ਦੇ ਭਤੀਜੇ ਨੇ ਕਿਤੇ।
ਅੱਛਾ, ਤੇ ਹੁਣ ਇਹ ਥਾਣੇ 'ਚ ਕੰਪਲੇਂਟ ਲਿਖਾਈ ਹੈ ਜੀ?
ਇਹਦੇ ਬਾਰੇ ਦੱਸਦੇ ਹਾਂ ਜੀ, ਹਜੇ ਮੈਨੂੰ ਵੀ ਪ੍ਰੋਪਰ ਮੈਂ ਤੁਹਾਨੂੰ ਇੰਨੀ ਕੁ ਤੁਸੀਂ ਇਹ ਜਾਣਕਾਰੀ ਲਓ, ਬਾਕੀ ਦੱਸਦੇ ਹਾਂ ਤੁਹਾਨੂੰ।
ਤਾਂ ਉਹਨਾਂ ਦੇ ਪੀਏ ਵੱਲੋਂ ਇਹ ਪੁਸ਼ਟੀ ਕੀਤੀ ਗਈ ਕਿ ਗੋਲੀਬਾਰੀ ਹੋਈ ਹੈ, ਪਰ ਇਸ ਪੂਰੇ ਮਸਲੇ ਨੂੰ ਲੈ ਕੇ ਪੁਲਿਸ ਤੱਕ ਪਹੁੰਚ ਕੀਤੀ ਜਾਣੀ ਹੈ ਕਿ ਨਹੀਂ ਕੀਤੀ ਜਾਣੀ ਜਾਂ ਪੁਲਿਸ ਇਸ ਮਾਮਲੇ ਦੇ ਵਿੱਚ ਖੁਦ ਜਾਂਚ ਕਰੇਗੀ, ਇਹ ਹਜੇ ਸਾਫ਼ ਨਹੀਂ ਹੋ ਸਕਿਆ। ਸਾਡੇ ਪੱਤਰਕਾਰ ਨਵੀਨ ਸ਼ਰਮਾ ਇਸ ਵੇਲੇ ਫੋਨ ਲਾਈਨ ਤੇ ਨੇ। ਨਵੀਨ, ਇਸ ਪੂਰੇ ਮਸਲੇ ਨੂੰ ਸੁਣ ਕੇ ਸਾਰੇ ਹੈਰਾਨ ਨੇ ਕਿ ਸਿਮਰਜੀਤ ਸਿੰਘ ਬੈਂਸ ਜੋ ਸਿਆਸਤ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਅੱਜ ਪਰਿਵਾਰਕ ਕਲੇਸ਼ ਕਰਕੇ ਸੁਰਖੀਆਂ ਦੇ ਵਿੱਚ ਨੇ। ਅੱਗੇ ਦੀ ਕੋਈ ਹੋਰ ਜਾਣਕਾਰੀ ਹਾਸਲ ਹੋ ਸਕੀ ਹੈ?
ਔਰ ਦੇਖੋ, ਇਸ ਪੂਰੇ ਮਾਮਲੇ ਤੇ ਜਿਹੜੀ ਸਾਡੇ ਹੱਥ ਜਾਣਕਾਰੀ ਲੱਗੀ ਹੈ, ਕਿਉਂਕਿ ਸਿਮਰਜੀਤ ਸਿੰਘ ਬੈਂਸ, ਅਗਰ ਬੈਂਸ ਭਰਾਵਾਂ ਦੀ ਗੱਲ ਕਰੀਏ ਤਾਂ ਤਿੰਨ ਭਰਾ ਨੇ।
ਜੀ।
ਪਹਿਲੇ ਬਲਵਿੰਦਰ ਸਿੰਘ ਬੈਂਸ ਨੇ ਜਿਹੜੇ ਸਭ ਤੋਂ ਵੱਡੇ ਨੇ, ਔਰ ਦੂਜੇ ਨੰਬਰ ਤੇ ਪਰਮਜੀਤ ਪੰਮਾ ਬੈਂਸ ਹੈ, ਉਹ ਦੂਜੇ ਨੰਬਰ ਤੇ ਨੇ, ਔਰ ਤੀਜੇ ਨੰਬਰ ਤੇ ਸਿਮਰਜੀਤ ਸਿੰਘ ਬੈਂਸ ਹੈ।
ਜੀ।
ਬਲਵਿੰਦਰ ਬੈਂਸ ਸਭ ਤੋਂ ਵੱਡੇ ਨੇ ਔਰ ਵਿਚਕਾਰਲੇ ਇਹ ਜਿਹੜਾ ਪਰਮਜੀਤ ਸਿੰਘ ਬੈਂਸ ਅਤੇ ਉਹਦੇ ਬੇਟੇ ਅਤੇ ਸਿਮਰਜੀਤ ਸਿੰਘ ਬੈਂਸ ਸਭ ਤੋਂ ਛੋਟੇ ਨੇ। ਇਹਨਾਂ ਵਿਚਕਾਰ ਜਿਹੜਾ ਹੈ ਉਹ ਵਿਵਾਦ ਚੱਲਿਆ ਸਵੇਰੇ ਤੜਕਸਾਰ। ਇਹ ਆਖਿਆ ਜਾ ਰਿਹਾ ਕਿ ਆਲਮਗੀਰ ਰੋਡ ਤੇ ਜਿਹੜਾ ਫਾਰਮ ਹਾਊਸ ਹੈ ਸਿਮਰਜੀਤ ਸਿੰਘ ਬੈਂਸ ਦਾ, ਉਸ ਫਾਰਮ ਹਾਊਸ ਦੇ ਬਾਹਰਲੇ ਪਾਸੇ ਇਹ ਆਪਸ ਦੇ ਵਿੱਚ ਤਕਰਾਰ ਹੋਈ।
ਜੀ।
ਪਰਮਜੀਤ ਸਿੰਘ ਬੈਂਸ ਦਾ ਬੇਟਾ ਅਤੇ ਪਰਮਜੀਤ ਬੈਂਸ ਵੱਲੋਂ ਫਾਇਰਿੰਗ ਕੀਤੀ ਗਈ ਸਿਮਰਜੀਤ ਸਿੰਘ ਬੈਂਸ ਤੇ, ਔਰ ਸਿਮਰਜੀਤ ਸਿੰਘ ਬੈਂਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ।
ਜੀ।
ਔਰ ਦੋਹੇ ਭਰਾ ਨੇ ਔਰ ਸਿਮਰਜੀਤ ਸਿੰਘ ਬੈਂਸ ਦੇ ਜਿਹੜਾ ਭਤੀਜਾ ਉਸਨੇ ਵੀ ਫਾਇਰਿੰਗ ਕੀਤੀ ਹੈ। ਸੋ ਇਸ ਪੂਰੇ ਮਾਮਲੇ ਤੇ ਜਿਹੜਾ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦੇ ਕੋਲ ਕੋਈ ਵੀ ਸ਼ਿਕਾਇਤ ਨਹੀਂ ਗਈ। ਔਰ ਡਿਫੈਂਡਰ ਜਿਹੜੀ ਗੱਡੀ ਸੀ ਸਿਮਰਜੀਤ ਸਿੰਘ ਬੈਂਸ ਦੀ, ਉਸ ਡਿਫੈਂਡਰ ਦੀ ਗੱਡੀ ਦੇ ਟਾਇਰਾਂ ਦੇ ਉੱਤੇ ਇਹ ਗੋਲੀਆਂ ਚੱਲੀਆਂ ਨੇ।
ਜੀ।
ਔਰ ਇਹ ਵੀ ਪਤਾ ਲੱਗਿਆ ਕਿ ਸਾਰੇ ਪਰਿਵਾਰਕ ਮੈਂਬਰ ਜਿੰਨੇ ਵੀ ਰਿਸ਼ਤੇਦਾਰ ਹੈ ਆਪਸ ਦੇ ਵਿੱਚ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ਾਂ ਚੱਲ ਰਹੀਆਂ ਨੇ, ਪਰ ਹਜੇ ਤੱਕ ਸ਼ਿਕਾਇਤ ਨਹੀਂ ਦਿੱਤੀ ਗਈ।
ਜੀ। ਜੀ।
ਜਿਹੜੇ ਸਿਮਰਜੀਤ ਸਿੰਘ ਬੈਂਸ ਦੇ ਪੀਏ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਔਰ ਉਹ ਆਖ ਰਹੇ ਨੇ ਕਿ ਇਦਾਂ ਦਾ ਮਾਮਲਾ ਜਿਹੜਾ ਹੋਇਆ ਔਰ ਆਪਸੀ ਜਿਹੜਾ ਵਿਵਾਦ ਹੈ ਪ੍ਰਾਪਰਟੀ ਨੂੰ ਲੈ ਕੇ ਹੈ, ਕਿਉਂਕਿ ਬੜੇ ਲੰਬੇ ਅਰਸੇ ਤੋਂ ਅਗਰ ਮੈਂ ਬਲਵਿੰਦਰ ਸਿੰਘ ਬੈਂਸ ਦੀ ਗੱਲ ਕਰਾਂ ਸਭ ਤੋਂ ਵੱਡੇ ਭਰਾ ਦੀ, ਤੇ ਸਿਮਰਜੀਤ ਸਿੰਘ ਬੈਂਸ ਦੋਹੇ ਸਿਆਸਤ ਦੇ ਵਿੱਚ ਨੇ।
ਜੀ। ਜੀ।
ਜਿਹੜੇ ਪਰਮਜੀਤ ਸਿੰਘ ਬੈਂਸ ਨੇ ਉਹ ਕਾਰੋਬਾਰੀ ਨੇ ਸਭ ਤੋਂ ਵੱਡੇ। ਸਵਿਮਿੰਗ ਮਸ਼ੀਨ ਜਿਹੜੀ ਸਵਿਮਿੰਗ ਮਸ਼ੀਨ ਹੁੰਦੀ ਹੈ ਉਸ ਫੈਕਟਰੀ ਨੂੰ ਉਹ ਚਲਾਉਂਦੇ ਨੇ।
ਜੀ। ਜੀ।
ਸੋ ਇਹ ਗੱਲਾਂ ਪਤਾ ਲੱਗ ਰਹੀਆਂ ਸੂਤਰਾਂ ਮੁਤਾਬਕ ਕਿ ਜਿੰਨੀ ਜ਼ਮੀਨ ਜਾਇਦਾਦ ਹੈ, ਇਹ ਸੂਤਰ ਆਖਦੇ ਨੇ ਕਿ ਸਿਮਰਜੀਤ ਸਿੰਘ ਬੈਂਸ ਦੇ ਉੱਤੇ ਆਰੋਪ ਲੱਗ ਰਿਹਾ ਪਰਿਵਾਰਕ ਮੈਂਬਰਾਂ ਵੱਲੋਂ ਕਿ ਉਹ ਸਿਮਰਜੀਤ ਸਿੰਘ ਬੈਂਸ ਨੇ ਜਿੰਨੀ ਪ੍ਰਾਪਰਟੀ ਹੈ ਉਸ ਦੇ ਉੱਤੇ ਕਬਜ਼ਾ ਕੀਤਾ। ਇਹ ਚੀਜ਼ਾਂ ਸੂਤਰਾਂ ਦੇ ਮੁਤਾਬਕ ਜਿਹੜੇ ਰਿਸ਼ਤੇਦਾਰ ਹੈ ਜਾਂ ਕੋਈ ਇਸ ਪਰਿਵਾਰ ਦੇ ਨਾਲ ਤਾਲੁਕਾਤ ਰੱਖਦੇ ਆ, ਇਹ ਸਾਨੂੰ ਖਬਰਾਂ ਮਿਲ ਰਹੀਆਂ ਨੇ।
ਜੀ।
ਸੋ ਆਪਸ ਦੇ ਵਿੱਚ ਜ਼ਮੀਨੀ ਵਿਵਾਦ ਹੈ, ਕਿਉਂਕਿ ਬਲਵਿੰਦਰ ਸਿੰਘ ਬੈਂਸ ਕੋਟ ਮੰਗਲ ਸਿੰਘ ਦੇ ਵਿੱਚ ਰਹਿੰਦੇ ਨੇ, ਜਿੱਥੋਂ ਸਿਆਸਤ ਸ਼ੁਰੂ ਕੀਤੀ ਬਲਵਿੰਦਰ ਸਿੰਘ ਬੈਂਸ ਤੇ ਸਿਮਰ ਬੈਂਸ ਨੇ, ਕਿਉਂਕਿ ਸਟਾਰਟਿੰਗ ਉਹ ਕੌਂਸਲਰ ਰਹੇ ਸਿਮਰਜੀਤ ਸਿੰਘ ਬੈਂਸ ਤੇ ਬਲਵਿੰਦਰ ਬੈਂਸ।
ਜੀ।
ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਰਹੇ, ਅਕਾਲੀ ਦਲ ਤੋਂ ਬਾਅਦ ਫਿਰ ਲੋਕ ਇਨਸਾਫ ਪਾਰਟੀ ਬਣਾਈ ਔਰ ਉਸ ਤੋਂ ਬਾਅਦ ਵਿਧਾਇਕੀ ਆਜ਼ਾਦ ਉਮੀਦਵਾਰ ਤੌਰ ਦੇ ਉੱਤੇ ਦੋਹੇ ਭਰਾ ਜਿੱਤੇ।
ਜੀ।
ਉਸ ਤੋਂ ਬਾਅਦ aam aadmi party 'ਚ ਗਏ, ਫਿਰ ਕਾਂਗਰਸ ਹੁਣ ਜੁਆਇਨ ਕੀਤੀ। ਹੁਣ ਮੌਜੂਦਾ ਇਹ ਦੋਹੇ, ਚਾਹੇ ਬਲਵਿੰਦਰ ਸਿੰਘ ਬੈਂਸ ਦੀ ਗੱਲ ਕਰਾਂ ਚਾਹੇ ਸਿਮਰਜੀਤ ਸਿੰਘ ਬੈਂਸ ਦੀ ਗੱਲ ਕਰਾਂ, ਦੋਹੇ ਇਹ ਭਰਾ ਇਸ ਵੇਲੇ ਕਾਂਗਰਸ ਦੇ ਵਿੱਚ ਨੇ।
ਜੀ।
ਰਾਜਾ ਵੜਿੰਗ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਪਰਿਵਾਰਿਕ ਵਿਵਾਦ ਸਾਹਮਣੇ ਆਇਆ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਇਹ ਮਾਮਲਾ ਥਾਣੇ ਤੱਕ ਨਹੀਂ ਪਹੁੰਚਿਆ, ਇਹ ਮਾਮਲਾ ਹਜੇ ਪਰਿਵਾਰਕ ਮੈਂਬਰਾਂ ਤੱਕ ਹੀ ਹੈ।
ਜੀ।
ਇਹ ਕਿਹਾ ਜਾ ਰਿਹਾ ਕਿ ਆਪਸ ਦੇ ਵਿੱਚ ਜਿਹੜੀ ਹੈ ਉਹ ਰਾਜ਼ੀਨਾਮਾ ਕਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਕੋਸ਼ਿਸ਼ ਹੈ। ਧੰਨਵਾਦ, ਧੰਨਵਾਦ ਨਵੀਨ ਇਹ ਸਾਰੀ ਜਾਣਕਾਰੀ ਦੇ ਲਈ। ਤਾਂ ਸਾਡੇ ਪੱਤਰਕਾਰ ਨਵੀਨ ਸ਼ਰਮਾ ਗੱਲ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਪੂਰੇ ਪਰਿਵਾਰ ਦੇ ਵਿੱਚ ਪੈਸਿਆਂ ਨੂੰ ਲੈ ਕੇ ਝਗੜਾ ਰਹਿੰਦਾ ਸੀ ਤੇ ਉਸ ਦਾ ਨਤੀਜਾ ਅੱਜ ਇਹ ਹੋਇਆ ਕਿ ਇਹ ਫਾਇਰਿੰਗ ਤੱਕ ਦੀ ਨੌਬਤ ਆਈ। ਅਕਸਰ ਹੁੰਦਾ ਇਹ ਹੈ ਕਿ ਜਦੋਂ ਪੈਸਾ ਘੱਟ ਹੁੰਦਾ ਹੈ, ਸਾਰੇ ਪਰਿਵਾਰਕ ਮੈਂਬਰ ਇਕੱਠੇ ਰਹਿੰਦੇ ਨੇ, ਜਦੋਂ ਪੈਸਾ ਜ਼ਿਆਦਾ ਹੋ ਜਾਂਦਾ ਤਾਂ ਸਾਰੇ ਖਿੰਡ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਵੀ ਇਹੀ ਕੁਝ ਹੋਇਆ ਹੈ। ਸਿਮਰਜੀਤ ਸਿੰਘ ਬੈਂਸ ਤੇ ਉਹਨਾਂ ਦੇ ਪਰਿਵਾਰ ਦਾ ਜੋ ਜੱਦੀ ਕੰਮ ਹੈ, ਉਹ ਸਿਲਾਈ ਮਸ਼ੀਨਾਂ ਬਣਾਉਣ ਦਾ ਹੈ, ਜੇਕਰ ਤੁਸੀਂ ਉਹਨਾਂ ਦੇ ਪਰਿਵਾਰ ਬਾਰੇ ਥੋੜਾ ਬਹੁਤ ਜਾਣਦੇ ਹੋ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਅਮੀਰੀ ਆਉਂਦੀ ਗਈ, ਵਪਾਰ ਵੱਧਦਾ ਗਿਆ, ਸਿਆਸਤ ਚਮਕਦੀ ਗਈ, ਪਰ ਹੁਣ ਹਾਲਾਤ ਇਹ ਬਣੇ ਨੇ ਕਿ ਉਹਨਾਂ ਪੈਸਿਆਂ, ਉਹਨਾਂ ਪ੍ਰਾਪਰਟੀ ਨੂੰ ਲੈ ਕੇ ਹੀ ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣ ਗਏ। ਪਰ ਇਸ ਸਭ ਦੇ ਵਿਚਾਲੇ ਜੋ ਰਾਹਤ ਦੀ ਗੱਲ ਹੈ ਕਿ ਇਸ ਦੇ ਵਿੱਚ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹੁਣ ਵੱਡਾ ਸਵਾਲ ਇਹ ਹੈ ਕਿ ਕੀ ਪਰਿਵਾਰਕ ਮੈਂਬਰ ਇਸ ਪੂਰੇ ਝਗੜੇ ਨੂੰ ਬੈਠ ਕੇ ਸੁਲਝਾਉਣਗੇ ਜਾਂ ਫਿਰ ਇਹ ਮਸਲਾ ਪੁਲਿਸ ਤੱਕ ਜਾਏਗਾ, ਕਿਉਂਕਿ ਇਸ ਦੇ ਵਿੱਚ ਜੇਕਰ ਕੋਈ ਇੱਕ ਗਲਤੀ ਹੋ ਜਾਂਦੀ ਤਾਂ ਕਿਸੇ ਨਾ ਕਿਸੇ ਦੀ ਜਾਨ ਜ਼ਰੂਰ ਜਾ ਸਕਦੀ ਸੀ। ਤਾਂ ਤੁਸੀਂ ਪੌਂਟੀ ਚੱਡਾ ਬ੍ਰਦਰਸ ਦੀ ਗੱਲ ਜੇਕਰ ਜਾਣਦੇ ਹੋਵੋਗੇ ਤਾਂ ਉਹਨਾਂ ਦੇ ਵਿੱਚ ਵੀ ਇਹੀ ਹੋਇਆ ਸੀ। ਵੱਡੇ ਸ਼ਰਾਬ ਕਾਰੋਬਾਰੀ ਸੀ ਯੂਪੀ ਦੇ ਤੇ ਦੋਹਾਂ ਦੇ ਵਿਚਾਲੇ ਇਸੇ ਪ੍ਰਾਪਰਟੀ ਨੂੰ ਲੈ ਕੇ ਝਗੜਾ ਹੋਇਆ ਸੀ ਤੇ ਦੋਹਾਂ ਨੇ ਇੱਕ ਦੂਜੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਤਾਂ ਕੁਝ ਕੁਝ ਇਸ ਘਟਨਾ ਨੇ ਉਸ ਘਟਨਾ ਦੀ ਵੀ ਯਾਦ ਦਿਵਾ ਦਿੱਤੀ ਹੈ।